ਵਿਆਹ ਵਿੱਚ ਵਾਰੇ ਡਾਲਰ, ਬਰਾਤੀ ਭੱਜ ਭੱਜ ਲੱਗੇ ਚੱਕਣ, ਇੱਕੋ ਦਮ ਪੈ ਗਿਆ ਸਟੇਜ ਤੇ ਗਾਹ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਨਵੀਂ ਜੋੜੀ ਉੱਪਰੋਂ 10-10 ਰੁਪਏ ਦੇ ਨੋਟ ਵਾਰੇ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਪੈਸੇ ਚੱਕਦੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਿੱਚ ਜਦੋਂ ਵਿਆਹ ਵਾਲੀ ਜੋੜੀ ਨੂੰ ਸਟੇਜ ਤੇ ਨਚਾਇਆ ਜਾਂਦਾ ਹੈ ਤਾਂ ਬਹੁਤ ਸਾਰੇ ਰਿਸ਼ਤੇਦਾਰ ਅਤੇ ਯਾਰ ਦੋਸਤ ਨਵੀਂ ਜੋੜੀ ਉੱਪਰੋਂ 10-10 ਰੁਪਏ ਦੇ ਨੋਟ ਵਾਰ ਰਹੇ ਸੀ, ਪਰ ਵਿਆਹ ਵਾਲੇ ਮੁੰਡੇ ਦੇ ਕੁਝ ਪਰਿਵਾਰਕ ਮੈਂਬਰ ਜੋ ਕਿ ਬਾਹਰੋਂ ਆਏ ਸੀ, ਨੋਟਾਂ ਦੀ ਥਾਂ ਤੇ ਡਾਲਰ ਵਾਰਨ ਲੱਗ ਜਾਂਦੇ ਨੇ। ਬਸ ਫੇਰ ਕੀ ਸੀ, ਡਾਲਰਾਂ ਨੂੰ ਦੇਖ ਬਰਾਤੀ ਨੱਚਣਾ ਜਾਂ ਖਾਣਾ ਛੱਡ ਕੇ ਛਾਲਾਂ ਮਾਰ-ਮਾਰ ਡਾਲਰਾਂ ਨੂੰ ਲੁੱਟਣ ਲੱਗ ਜਾਂਦੇ ਨੇ। ਸਾਰੇ ਹੀ ਰਿਸ਼ਤੇਦਾਰਾਂ ਅਤੇ ਵੇਟਰਾਂ ਵਿੱਚ ਇੱਕੋ ਦਮ ਹਾਹਾਕਾਰ ਮਚ ਜਾਂਦੀ ਏ ਤੇ ਭੱਜ-ਭੱਜ ਕੇ ਡਾਲਰ ਚੱਕਣ ਲੱਗ ਜਾਂਦੇ ਨੇ। ਜਿਸ ਵੀ ਰਿਸ਼ਤੇਦਾਰ ਦੇ ਹੱਥ ਜਿੰਨੇ ਵੀ ਡਾਲਰ ਆਉਂਦੇ ਨੇ, ਬਸ ਜੇਬ ਵਿੱਚ ਪਾ ਲੈਂਦਾ ਏ। ਸੋ ਸਟੇਜ ਤੇ ਇੱਕੋ ਦਮ ਨੱਚਣ ਵਾਲਾ ਮਾਹੌਲ ਹਫੜਾ ਦਫੜੀ ਵਿੱਚ ਬਦਲ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।